ਤੇ ਜੋ ਤੁਸੀਂ ਸਬੂਤ ਚੁੱਕੀ ਫਿਰਦੇ ਹੋ, ਆਪਣੇ ਪੋਤੇ ਨੂੰ ਲੈ ਕੇ ਆ ਰਹੇ ਹੋ, ਤੇ ਮੈਂ ਜੇ ਇਹੀ ਮਿਟਾ ਦਾਂਗੀ ਤੇ ਤੁਸੀਂ ਕੀ ਕਰੋਗੇ? ਮੇਰੇ ਬੇਟੇ ਨੂੰ ਵੀ ਉਹ ਕਹਿੰਦੀ ਸੀ, ਕੋਰਟ ਜਦੋਂ ਆਉਂਦੀ ਸੀ, ਚੈਟਿੰਗ ਦਾ ਪਰਚੀ ਫੜਾਉਂਦੀ ਸੀ, ਲਿਖ ਕੇ ਘਰੋਂ ਲਿਆਂਦੀ ਸੀ ਕਿ I miss you, mummy ਨੂੰ ਬਹੁਤ ਯਾਦ ਕਰਦੀ ਹੈ, ਤੂੰ ਮੰਮੀ ਦਾ ਧਿਆਨ ਰੱਖੀ। ਮੇਰਾ ਆਪਰੇਸ਼ਨ ਮੇਰੀ ਨੂੰਹ ਨੇ ਕਰਾਇਆ ਸੀ। ਕੁੜਮੀ ਨੇ ਕਿਹਾ ਕਿ ਮੈਂ ਜੇ ਇੱਥੇ ਦੁਬਾਰਾ ਆਪਣੀ ਮਾਂ ਨੂੰ ਲੱਭਣ ਆਇਆ ਨਾ, ਮੈਂ ਉੱਤੋਂ ਗਮਲਾ ਮਾਰ ਕੇ ਤੈਨੂੰ। ਉੱਥੇ ਕੁੜੀ ਨੇ ਸਾਨੂੰ ਦੱਸਿਆ ਕਿ ਮੇਰੀ ਮੰਮੀ ਮੇਰਾ ਦੂਜਾ ਵਿਆਹ ਕਰਨਾ ਚਾਹੁੰਦੀ ਹੈ ਤੇ ਤੁਹਾਡੇ ਉੱਤੇ ਕੇਸ ਪਾਉਣਾ ਚਾਹੁੰਦੀ ਹੈ। ਸਾਨੂੰ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ ਤੇ ਇਹਦੀ ਮਾਂ ਜ਼ਿੰਮੇਵਾਰ ਹੈਗੀ, ਕਿਰਪਾਲ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਕਿਤੇ ਮਾਵਾਂ ਤਰਸਣ ਬੱਚਿਆਂ ਨੂੰ, ਕਿਤੇ ਬੱਚਾ ਮਾਂ ਨੂੰ ਤਰਸ ਰਿਹਾ ਹੈ। ਅੱਖੀਆਂ ਚੋਂ ਵਹਿਣ ਹੰਝੂਆਂ ਦਾ ਕਿਤੇ ਸਾਵਣ ਬਣ ਬਣ ਬਰਸ ਰਿਹਾ ਹੈ। ਇਹ ਲਾਈਨਾਂ ਅੱਜ ਦੀ ਇਸ ਇੰਟਰਵਿਊ ਤੇ ਬਖੂਬੀ ਢੁਕਦੀਆਂ ਨੇ। ਇਹ ਕਹਾਣੀ ਹੈ ਨਵੇਂ ਗਾਉਂ ਦੀ, ਜਿੱਥੋਂ ਦਾ 14 ਸਾਲਾਂ ਦਾ ਬੱਚਾ ਸਚਿਨ, ਜੋ ਪਿਛਲੇ 9 ਸਾਲਾਂ ਤੋਂ ਆਪਣੀ ਮਾਂ ਨੂੰ ਮਿਲਣ ਲਈ ਤਰਸ ਰਿਹਾ, ਦਰ ਬਦਰ ਦੀਆਂ ਠੋਕਰਾਂ ਖਾ ਰਿਹਾ। ਸੋ ਕੀ ਹੈ ਸਾਰਾ ਮਾਮਲਾ, ਇਹ ਜਾਣਾਂਗੇ। ਸਾਡੇ ਨਾਲ ਸਚਿਨ ਦੇ ਦਾਦੀ ਜੀ ਸੁਸ਼ਮਾ ਜੀ ਨੇ। ਸੁਸ਼ਮਾ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਮਾਤਾ ਜੀ, ਕੀ ਹੈ ਸਾਰਾ ਮਾਮਲਾ?
ਸਾਰਾ ਮਾਮਲਾ ਇਹ ਹੈ ਜੀ ਕਿ ਮੇਰੇ ਬੇਟੇ ਦਾ ਵਿਆਹ ਜੀਰਕਪੁਰ ਹੋਇਆ ਸੀ ਨਵਦੀਪ ਕੌਰ ਨਾਲ ਔਰ ਪੁੱਤਰੀ ਚਰਨ ਸਿੰਘ, ਤੇ ਇਹਦੇ ਵਿਆਹ ਨੂੰ ਕੋਈ 15 ਸਾਲ ਹੋ ਗਏ ਨੇ ਅੱਜ। ਤੇ ਅਸੀਂ ਬੜੀ ਅੱਛੀ ਲਾਈਫ ਗੁਜ਼ਾਰ ਰਹੇ ਸੀ। ਮੇਰੀ ਬਹੂ ਬਹੁਤ ਚੰਗੀ ਹੈ, ਬਹੁਤ ਨਾਈਸ ਸੀਗੀ ਕਿ ਮਤਲਬ ਕਿ ਅਸੀਂ ਇਦਾਂ ਮਾਵਾਂ ਧੀਆਂ ਵਾਂਗੂ ਰਹੀਆਂ ਹੈਗੀਆਂ। ਮਤਲਬ ਕਿ ਐਦਾਂ ਸੀਗਾ ਕਿ ਸਾਨੂੰ ਇਹ ਨਹੀਂ ਪਤਾ ਹੁੰਦਾ ਸੀ ਉਹ ਬਗਾਨੇ ਘਰੋਂ ਆਈ ਹੈ ਜਾਂ ਮੈਂ ਉਹਦੀ ਸੱਸ ਹੈ। ਅਸੀਂ ਏਦਾਂ ਮਾਂ ਬੇਟੀ ਬਣ ਕੇ ਰਹੀਆਂ ਹੈਗੀਆਂ। ਮੈਨੂੰ ਉਹ ਤੋਂ ਕੋਈ ਇਸ਼ੂ ਨਹੀਂ ਹੈ, ਕਦੀ ਉਹ ਨਾ ਮੇਰੇ ਬਰਾਬਰ ਬੋਲੀ ਹੈ, ਨਾ ਲੜੀਆਂ ਅਸੀਂ। ਇਦਾਂ ਕਿ ਉਹ ਮੇਰੇ ਬੇਟੇ ਨੂੰ ਵੀ ਇੰਨਾ ਪਿਆਰ ਕਰਦੀ ਸੀ। ਮੈਂ ਵੀ ਆਪਣੇ ਬੇਟੇ ਨੂੰ ਕਦੀ ਡਾਂਟ ਦਿੰਦੀ ਸੀ, ਉਹ ਪਹਿਲੇ ਅੱਗੇ ਹੁੰਦੀ, "ਮੰਮੀ, ਇਹਨਾਂ ਨੂੰ ਨਹੀਂ ਡਾਂਟਣਾ।" ਉਹਦੀ ਕੁੱਖੋਂ ਇੱਕ ਮੇਰੇ ਪੋਤੇ ਨੇ ਜਨਮ ਲਿੱਤਾ, ਸਚਿਨ ਜੱਸੀ ਨੇ। ਤੇ ਮੇਰਾ ਪੋਤਾ ਅੱਜ 14 ਸਾਲ ਦਾ ਹੈ ਜੀ। ਤੇ 7 ਸਾਲ ਬਾਅਦ ਇਹਦੀ ਮਾਂ ਅਚਾਨਕ ਸਾਡੇ ਘਰ ਆਈ, ਉਹ ਖਿਲਾਫ ਸੀ ਮੈਰਿਜ ਦੇ। ਤੇ ਕਿਉਂਕਿ ਇਹਦੇ ਕੁੜੀ ਦਾ ਵਿਆਹ ਇਹਦੀ ਬੂਆ ਦੇ ਥਰੂ ਹੋਇਆ, ਇਹਦੀ ਬੂਆ ਦੇ ਘਰ ਰਹਿੰਦੀ ਸੀ ਮੇਰੀ ਨੂੰਹ।
ਨਹੀਂ, ਤੁਹਾਡੇ ਬੇਟੇ ਦੀ ਜੋ ਲਵ ਮੈਰਿਜ ਸੀ? ਲਵ ਮੈਰਿਜ ਸੀ?
ਮੈਂ ਅਰੇਂਜ ਕੀਤੀ ਬਾਅਦ 'ਚ, ਅਸੀਂ ਅਰੇਂਜ ਕੀਤੀ ਹੈ। ਤੇ ਉਹ ਤੋਂ ਐਲਬਮ ਪਈ ਹੈ, ਅਰੇਂਜ ਕੀਤੀ ਹੈ, ਬਹੁਤ ਮਤਲਬ ਕਿ ਅੱਛੇ ਉਹਦੇ ਨਾਲ ਕੀਤੀ ਹੈ, ਮੈਂ ਧੂਮ ਧਾਮ ਨਾਲ ਕੀਤੀ ਹੈਗੀ ਹੈ। ਤੇ ਉਹ ਇਹ ਵੀ ਐਕਸੈਪਟ ਕਰਨ, ਉਹ 7 ਸਾਲ ਬਾਅਦ ਸਾਡੇ ਘਰ ਆਏ ਤੇ ਆ ਕੇ ਕਹਿੰਦੇ ਕਿ ਇਹਦੇ ਫਾਦਰ ਬਿਮਾਰ ਹੈਗੇ ਨੇ। ਅਸੀਂ ਕਿਹਾ ਅਚਾਨਕ ਇਹ ਕਿੱਦਾਂ ਆ ਗਈ, ਮਤਲਬ ਕਿ ਸਾਡੇ ਘਰ ਅੱਜ, ਕਿ ਫਾਦਰ ਬਿਮਾਰ ਹੈ, ਮਿਲਣਾ ਚਾਹੁੰਦੇ। ਅਸੀਂ ਸੋਚਿਆ ਕਿ ਚਲੋ ਠੀਕ ਹੈ, ਬਿਮਾਰ ਹੋਣੇ ਆ ਵੀ ਭੇਜਣਾ ਵੀ ਚਾਹੀਦਾ ਹੈ। ਅਸੀਂ ਉਹਨਾਂ ਨੂੰ ਮਿਲਣ ਲਈ ਭੇਜ ਦਿੱਤਾ। ਤੇ ਜਦੋਂ ਉਹਨੂੰ ਮਿਲਣ ਲਈ ਭੇਜਿਆ ਤੇ ਕੁੜੀ ਵਾਪਸ ਨਹੀਂ ਆਈ। ਅਸੀਂ ਵੇਟ ਕੀਤੀ, ਮੇਰੇ ਪੋਤੇ ਨੂੰ ਕਹਿ ਕੇ ਗਈ, ਮੈਂ 2-3 हफ्ते में वापस आ जाऊंगी कि मेरे पापा बीमार है, मम्मी लेने आई है। उसकी ਮਦਰ ਲੈਣ ਆਈ ਸੀ, ਉਹਦੀ ਮੰਮੀ ਮਹਿਲਾ ਮੰਡਲ ਚ ਸੀਗੀ। ਹਾਂਜੀ, ਸਾਨੂੰ ਉਹ ਮਹਿਲਾ ਮੰਡਲ ਦੀਆਂ ਬੜੀਆਂ ਧਮਕੀਆਂ ਦਿੰਦੀ ਸੀਗੀ। ਅਸੀਂ ਬਹੁਤ ਐਕਸੈਪਟ ਕੀਤੀਆਂ ਹੈਗੀਆਂ, ਪਰ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ, ਨਹੀਂ ਸੁਣਵਾਈ। ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਈ ਹਾਂ, ਆਈਜੀ ਤੱਕ, ਉੱਪਰ ਤੱਕ ਅਸੀਂ ਪੇਸ਼ ਹੋਏ ਹਾਂ। ਜਦੋਂ ਜਿੱਥੇ ਵੀ ਜਾਂਦੀ ਸੀ, ਉਹ ਇਹੀ ਕਰਦੀ ਸੀ ਕਿ ਮੇਰੀ ਪਾਵਰ ਹੈ, ਮੇਰੇ ਕੋਲ ਪਾਵਰ ਹੈ, ਪੈਸਾ ਹੈ, ਤੁਹਾਡੀ ਕਿਤੇ ਨਹੀਂ ਮੈਂ ਚੱਲਣ ਦੇਣੀ। ਤੇ ਜੋ ਤੁਸੀਂ ਸਬੂਤ ਚੁੱਕੀ ਫਿਰਦੇ ਹੋ, ਆਪਣੇ ਪੋਤੇ ਨੂੰ ਲੈ ਕੇ ਆ ਰਹੇ ਹੋ, ਤੇ ਮੈਂ ਜੇ ਇਹੀ ਮਿਟਾ ਦਾਂਗੀ ਤਾਂ ਤੁਸੀਂ ਕੀ ਕਰੋਗੇ? ਤੇ ਤੁਹਾਡੇ ਬੇਟੇ ਨੂੰ ਮੈਂ ਕੁਝ ਕਰਵਾਤਾ, ਤੁਹਾਡਾ ਬੇਟਾ ਗੱਡੀ ਚਲਾਉਂਦਾ ਹੈ, ਜੇ ਮੈਂ ਇਹਨੂੰ ਕੁਝ ਕਰਵਾਤਾ, ਮੇਰਾ ਬੇਟਾ ਮੀਡੀਆ ਦੇ ਸਾਹਮਣੇ ਵੀ ਆਇਆ, 4 ਮਹੀਨੇ ਪਹਿਲੇ ਵੀ ਆਇਆ, ਫਿਰ ਵੀ ਧਮਕੀਆਂ ਆਈਆਂ ਮੈਨੂੰ, ਮਾਊਥ ਟੂ ਮਾਊਥ ਮਿਲ ਕੇ ਧਮਕੀਆਂ ਆਈਆਂ।
ਮਤਲਬ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਬੇਟੇ ਦੀ ਲਵ ਮੈਰਿਜ ਸੀਗੀ, ਪਰ ਤੁਸੀਂ ਅਰੇਂਜ ਕਰਵਾਈ ਹੈ, ਪਰ ਲੜਕੀ ਵਾਲੇ ਸਹਿਮਤ ਸੀਗੇ ਉਸ ਉਹ ਸ਼ਾਮਿਲ ਸੀਗੇ ਉਦੋਂ?
ਬਾਅਦ 'ਚ ਸਹਿਮਤ। ਨਹੀਂ, ਬਾਅਦ ਚ ਆਏ, ਬਾਅਦ ਚ ਸਹਿਮਤ ਹੋਏ, ਪਹਿਲਾਂ ਨਹੀਂ ਆਏ, ਬਾਅਦ ਚ ਸਹਿਮਤ ਹੋਏ ਉਹ, ਬਾਅਦ ਚ ਆਏ।
ਅੱਛਾ, ਹੁਣ ਕਿੰਨੇ ਸਾਲ ਹੋ ਗਏ ਨੇ ਤੁਹਾਡੀ ਜਿਹੜੀ ਨੂੰਹ ਹੈ ਉਹਨੂੰ ਗਈ ਨੂੰ?
ਉਹਨੂੰ 2016 ਲਾਸਟ ਚ ਗਈ ਹੈ। ਹਾਂਜੀ, ਨਵੰਬਰ।
ਤੁਹਾਡਾ ਉਹਨਾਂ ਦੇ ਪਰਿਵਾਰ ਨਾਲ ਕੋਈ ਰਾਬਤਾ ਹੁੰਦਾ, ਤਾਲਮੇਲ, ਕੋਈ ਫੋਨ ਤੇ?
ਮੇਰੀ ਬਹੂ ਹੀ ਮਿਲਦੀ ਸੀ ਸਾਨੂੰ, ਉਹ ਬੇਟੇ ਨਾਲ, ਮੇਰੇ ਬੇਟੇ ਸਾਹਿਲ ਨਾਲ WhatsApp ਤੇ ਗੱਲਾਂ ਕਰਦੀ ਸੀ ਕੰਪਿਊਟਰ ਰਾਹੀਂ। ਹਾਂਜੀ, ਅਸੀਂ ਉਹ ਕਾਪੀਆਂ ਕਢਾਈਆਂ ਹੋਈਆਂ, ਸਾਰਾ ਕੁਝ ਸਾਡੇ ਕੋਲ ਹੈ। ਮੇਰੇ ਪੋਤੇ ਨੂੰ ਵੀ ਮਿਲੀ ਹੈ, ਚੋਰੀ ਚੋਰੀ ਮਿਲਦੀ ਹੁੰਦੀ ਸੀ।
ਯਾਨੀ ਕਿ ਤੁਹਾਡੀ ਨੂੰਹ ਆ ਜੋ ਮਿਲਣਾ ਚਾਹੁੰਦੀ ਹੈ ਬੱਚੇ ਨੂੰ?
ਮਿਲਣਾ ਚਾਹੁੰਦੀ ਹੈ। ਉਹਦੀ ਮਦਰ ਦਾ ਇੱਕੋ ਹੀ ਹੈ ਕਿ ਜੇ ਕਿਤੇ ਮੈਂ ਆਪਣੀ ਕੁੜੀ ਨੂੰ ਇਹਨਾਂ ਦੇ ਸਾਹਮਣੇ ਕਰਤਾ ਤੇ ਉਹਨੇ ਚਲੀ ਜਾਣਾ ਹੈ ਮੇਰੇ ਕੋਲ। ਹਾਂਜੀ।
ਕਾਰਨ ਕੀ ਮੰਨਦੇ ਹੋ ਇਸ ਦੇ ਪਿੱਛੇ ਕਿ ਉਹ ਜਦੋਂ ਜੋ ਪਹਿਲੇ ਹੀ ਸਹਿਮਤ ਨਹੀਂ ਸੀ ਮੈਰਿਜ ਦੇ?
ਕਾਰਨ ਇਹੀ ਹੈ ਕਿ ਉਹ ਪਹਿਲੇ ਹੀ ਸਹਿਮਤ ਨਹੀਂ ਸੀਗੇ, ਪਹਿਲੇ ਹੀ ਸਹਿਮਤ ਨਹੀਂ ਸੀਗੇ, ਹੋਰ ਕੋਈ ਕਾਰਨ ਨਹੀਂ ਹੈ। ਕਿਉਂਕਿ ਉਹਦੀ ਆਪਣੀ ਨਣਦ ਨਾਲ ਨਹੀਂ ਬਣਦੀ, ਕੁੜੀ ਦੀ ਭੂਆ ਨਾਲ ਉਹਦੀ ਮੰਮੀ ਦੀ ਨਹੀਂ ਬਣਦੀ ਸੀ। ਕੁੜੀ ਨੂੰ ਅਸੀਂ ਉਹਦੇ ਭੂਆ ਦੇ ਘਰੋਂ ਹੀ ਆਈ ਹੈ, ਤੇ ਇਸ ਕਰਕੇ ਉਹਨਾਂ ਦਾ ਆਪਣਾ ਘਰ ਦਾ ਡਿਸਟ੍ਰੀਬਿਊਟ ਸੀ, ਪਰ ਉਹਦੇ ਵਿੱਚ ਕੁੜੀ ਤੇ ਮੇਰਾ ਪੋਤਾ ਪਿਸ ਰਿਹਾ।
ਤੁਸੀਂ ਕਹਿੰਦੇ ਹੋ ਕਿ ਲੜਕੀ ਜੋ ਤੁਹਾਡੀ ਨੂੰਹ ਹੈ ਉਹ ਬੱਚੇ ਨੂੰ ਮਿਲਣਾ ਚਾਹੁੰਦੀ ਹੈ, ਤੁਹਾਡੇ ਕੋਲ ਇਹਦਾ ਕੋਈ ਸਬੂਤ ਹੈ?
ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ, ਮੇਰੇ ਕੋਲ ਸਬੂਤ ਹੈਗੇ ਆ, ਮੇਰੇ ਕੋਲ ਚੈਟਿੰਗ ਪਈ ਹੈ ਕੁੜੀ ਦੀ ਕਿ ਮੇਰੇ ਬੇਟੇ ਨੂੰ ਵੀ ਉਹ ਕਹਿੰਦੀ ਸੀ, ਕੋਰਟ ਜਦੋਂ ਆਉਂਦੀ ਸੀ ਚੈਟਿੰਗ ਪਰਚੀ ਫੜਾਉਂਦੀ ਸੀ, ਲਿਖ ਕੇ ਘਰੋਂ ਲਿਆਂਦੀ ਸੀ ਕਿ I miss you, mummy ਨੂੰ ਬਹੁਤ ਯਾਦ ਕਰਦੀ ਹੈ, ਤੂੰ ਮੰਮੀ ਦਾ ਧਿਆਨ ਰੱਖੀ।
ਉਹ ਕੋਈ ਫੋਨ ਵਗੈਰਾ ਤੁਹਾਨੂੰ ਕਰਦੀ ਕੋਈ ਮੈਸੇਜ ਵਗੈਰਾ?
ਮੇਰਾ ਆਪਰੇਸ਼ਨ ਮੇਰੀ ਨੂੰਹ ਨੇ ਕਰਾਇਆ ਸੀ, ਮੇਰੇ 18 ਟਾਂਕੇ ਲੱਗੇ, ਹਾਲੇ 15 ਦਿਨ ਵੀ ਮੇਰੇ ਆਪਰੇਸ਼ਨ ਹੋਣੀ ਸੀ ਤੇ ਇਹਦੀ ਮਾਂ ਇਹਨੂੰ ਇੱਥੋਂ ਲੈ ਕੇ ਚਲੀ ਗਈ ਹੈ, ਕਿਉਂਕਿ ਉਹੀ ਸੀ ਕਿ ਮੈਂ ਬੈੱਡ ਤੇ ਪਈ ਸੀ ਤੇ ਉਹ ਮੇਰੇ ਪੋਤੇ ਨੂੰ ਵੀ ਮਿਲਦੀ ਸੀਗੀ। 21 ਤੱਕ ਮੇਰੇ ਪੋਤੇ ਨਾਲ ਵੀ ਉਹਦੀ ਗੱਲਬਾਤ ਹੁੰਦੀ ਰਹੀ ਹੈ।
ਤੁਹਾਡੇ ਬੇਟੇ ਨਾਲ ਕੋਈ ਮਨ ਮੁਟਾਵ ਤਾਂ ਨਹੀਂ ਉਹਨਾਂ ਦਾ?
ਨਹੀਂ, ਮੇਰੇ ਬੇਟੇ ਨਾਲ ਕੋਈ ਮਨ ਮੁਟਾਵ ਨਹੀਂ, ਉਹ ਰਜ਼ਾਮੰਦੀ ਨਾਲ ਗਈ ਹੈ, ਉਹ ਰਜ਼ਾਮੰਦੀ ਨਾਲ ਗਈ। ਲੜਾਈ ਕੀਤੀ ਹੁੰਦੀ ਤੇ ਆਪਾਂ ਕਿਤੇ ਹੋਰ ਪਾਸੇ ਜਾਂਦੇ। ਰਜ਼ਾਮੰਦੀ, ਇੱਥੋਂ ਤੱਕ ਕਿ ਕੁੜੀ ਜਿਹੜੇ ਫੋਨ ਤੋਂ ਸਾਨੂੰ ਫੋਨ ਕਰਦੀ ਸੀ, ਅੱਜ ਉਹ ਫੋਨ ਉਹਦੀ ਮਾਂ ਚਲਾ ਰਹੀ ਹੈ। ਮੇਰਾ ਪੋਤਾ ਡਿਪਰੈਸ਼ਨ 'ਚ ਸੀਗਾ, ਪੀਜੀਆਈ ਐਡਮਿਟ ਰਿਹਾ ਹੈ, ਹੁਣ ਵੀ ਉਹਦਾ ਟ੍ਰੀਟਮੈਂਟ ਚੱਲ ਰਿਹਾ। ਹੁਣ ਵੀ ਉਹ ਕਦੀ ਇਦਾਂ ਦੀ ਗੱਲ ਕਰਦਾ ਹੈ ਕਿ ਤੁਸੀਂ ਦਾਦੀ ਮੰਮੀ ਨੂੰ ਲੈ ਕੇ ਨਹੀਂ ਆ ਰਹੇ, ਮੈਂ ਅਕੇਲਾ ਜਾ ਰਹਾ ਹੂੰ। ਉਹ ਚਲਾ ਵੀ ਜਾਂਦਾ ਹੈ ਇਹ ਬੈਟਰੀ ਵਾਲੀ ਲੈ ਕੇ। ਤੇ ਮੇਰਾ ਬੇਟਾ 9th ਵਿੱਚ ਹੈ ਪੋਤਾ ਮੇਰਾ, ਉਹ ਹੁਣ ਵੀ ਜਾਂਦਾ ਆ ਲੱਭਦਾ ਵਾ ਉੱਧਰ। ਪਰ ਸਾਨੂੰ ਇਹੀ ਹੈ ਕਿ ਕੱਲ੍ਹ ਨੂੰ ਇਹ ਉੱਥੇ ਚਲਾ ਗਿਆ ਤੇ ਉਹਦੀ ਮਾਂ ਨੇ ਜਿੱਦਾਂ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਡੇ ਪੋਤੇ ਨੂੰ ਮਰਵਾ ਦਾਂਗੇ, ਬੇਟੇ ਨੂੰ ਮਰਵਾ ਦਾਂਗੇ, ਜੇ ਕਿਤੇ ਕੱਲ ਘਲਾਂ ਨੂੰ ਮੇਰੇ ਪੋਤੇ ਨੂੰ।
ਇਹ ਧਮਕੀਆਂ ਤੁਹਾਨੂੰ ਲੜਕੀ ਪਰਿਵਾਰ ਵਾਲੇ ਦੇ ਰਹੇ ਹੈ?
ਲੜਕੀ ਪਰਿਵਾਰ ਵਾਲੇ ਜਦੋਂ ਵੀ ਮਿਲਦੀ ਆ ਉਹ ਦਿੰਦੀ ਹੈ।
ਅੱਛਾ ਜੀ।
ਮੇਰਾ ਬੇਟਾ ਗੱਡੀ ਚਲਾਉਂਦਾ, ਮੈਨੂੰ ਆਪਣੇ ਪੋਤੇ ਤੋਂ ਬੇਟੇ ਦੀ ਗੱਡੀ ਦੀ ਜਾਨੀ ਮਾਲੀ ਰਖਵਾਲੀ ਉਹ ਇਹ ਹੈਗੀ ਹੈ ਕਿ ਕੱਲ ਨੂੰ ਮੇਰੇ ਪੋਤੇ ਨੂੰ, ਮੇਰੇ ਬੇਟੇ ਨੂੰ ਜਾਂ ਮੈਨੂੰ ਕੁਝ ਹੋ ਗਿਆ ਤੇ ਇਹਨੇ ਜ਼ਿੰਮੇਵਾਰ ਉਹਦੇ ਮਾਮਾ ਨਰਿੰਦਰ ਸਿੰਘ, ਮਾਮਾ ਜਸਵਿੰਦਰ ਸਿੰਘ ਤੇ ਮਾਂ ਕਿਰਪਾਲ ਕੌਰ ਹੋਣਗੇ।
ਮਾਤਾ ਜੀ, ਤੁਸੀਂ ਸਿਰਫ ਇਹੀ ਚਾਹੁੰਦੇ ਹੋ ਕਿ ਬੱਚਾ ਮਾਂ ਨੂੰ ਮਿਲੇ ਜਾਂ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਲੜਕੀ ਦੁਬਾਰਾ ਪਰਿਵਾਰ ਤੁਹਾਡੇ ਚ ਆਵੇ?
ਨਹੀਂ ਨਹੀਂ ਨਹੀਂ, ਅਸੀਂ ਅਗਰ ਚਾਹੁੰਦੇ ਹਾਂ ਕਿ ਅਗਰ ਕੁੜੀ ਦਾ ਉਹਨੇ ਬ੍ਰੇਨ ਵਾਸ਼ ਕਰਤਾ ਹੈ ਜਾਂ ਉਹਨੂੰ ਲਾਲਚ ਹੋ ਗਿਆ ਮੇਰੀ ਕੁੜੀ ਕਮਾਈ ਕਰ ਰਹੀ, ਨੌਕਰੀ ਕਰ ਰਹੀ ਹੈ, ਮੈਂ ਉਹਦੀ ਕਮਾਈ ਖਾਣੀ ਹੈ, ਤੇ ਖਾਓ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ, ਹੈਨਾ? ਤੇ ਉਹ ਕਰਾਏ ਉਹਨੂੰ ਨੌਕਰੀ ਕਰੇ। ਤੇ ਜਦੋਂ ਵੀ ਇਹ ਅਸੀਂ ਐਸਐਚਓ ਸਾਹਿਬ ਇੱਥੇ ਮਹਿਲਾ ਮੰਡਲ ਚ ਪਾਇਆ ਸੀ ਕੇਸ, ਤੇ ਉਹਨੇ ਕਿਹਾ ਆਪਣੇ ਪੈਰਾਂ ਤੇ ਖੜੀ ਹੈਗੀ ਹੈ, ਪਰ ਮੈਂ ਮਿਲਣ ਨਹੀਂ ਦੇਣੀ। ਕਹਿੰਦੀ ਜੋ ਮਰਜ਼ੀ। ਤੇ ਕੁੜੀ ਤੋਂ ਵਕੀਲ ਨੇ ਪਾਵਰ ਆਫ ਅਟਰਨੀ ਵੀ ਲਈ ਹੋਈ ਹੈ। ਦੇਖੋ, ਉਹਨਾਂ ਨੇ ਜੋ ਵਕੀਲ ਕੀਤਾ ਨਾ, ਕੁੜੀ ਤੋਂ ਉਹਨੇ ਪਾਵਰ ਆਫ ਅਟਾਰਨੀ ਦਵਾਈ ਕਿ ਬੱਚੇ ਦੇ ਸਾਹਮਣੇ ਨਾ ਆਇਆ ਜਾਏ। ਜਿੱਦਣ ਬੱਚਾ ਸਾਹਮਣੇ ਆ ਗਿਆ, ਇਹਨਾਂ ਨੇ ਮਤਲਬ ਚਲੀ ਜਾਣਾ ਹੈ। ਉਹਨਾਂ ਨੂੰ ਵੀ
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਉਹ ਨੌਕਰੀ ਕਰਵਾ ਰਹੇ ਨੇ ਲੜਕੀ ਤੋਂ, ਕੀ ਪਤਾ ਲੜਕੀ ਪਹਿਲਾਂ ਵੀ ਇੱਛੁਕ ਹੋਵੇ ਨੌਕਰੀ ਕਰਨ ਦੀ, ਤੁਸੀਂ ਨਾ ਕਰਨ ਦਿੱਤੀ ਹੋਵੇ।
ਨਹੀਂ, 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 ਕੁੜੀ ਨੌਕਰੀ ਨਹੀਂ ਕਰਦੀ ਸੀ। ਉਹ ਕਹਿੰਦੀ ਸੀ, ਮੈਂ ਕੁੜੀ ਨੂੰ ਅਸੀਂ ਦੁਕਾਨ ਖੁਲਾ ਕੇ ਬਿਜ਼ਨਸ ਖੋਲ ਕੇ ਦਿੱਤਾ ਸੀ 5-10 ਲੱਖ, ਨਵੇਂ ਘਰੋਂ ਦੇ ਵਿੱਚ ਕੱਪੜੇ ਦੀ ਦੁਕਾਨ, ਸ਼ੋਰੂਮ ਖੋਲ ਕੇ ਦਿੱਤਾ ਸੀ। ਕੁੜੀ ਆਪਣੀ ਕਮਾਉਂਦੀ ਖਾਂਦੀ ਸੀ, ਐਕਟਿਵਾ ਲੈ ਕੇ ਦਿੱਤਾ ਹੋਇਆ ਸੀ ਮੇਰੇ ਬੇਟੇ ਨੇ ਉਹਨੂੰ। ਸਾਨੂੰ ਕੋਈ ਕੁੜੀ ਨਾਲ ਉਹ ਨਹੀਂ ਸੀ। ਕੁੜੀ ਬਹੁਤ ਨਾਈਸ ਸੀਗੀ ਸਾਡੇ ਨਾਲ। ਬਸ ਸਾਨੂੰ ਇਹੀ ਹੈ ਕਿ ਉਹ ਮਿਲਣ ਕਿਉਂ ਨਹੀਂ ਦੇ ਰਹੀ, ਸਾਹਮਣੇ ਕਿਉਂ ਨਹੀਂ ਆ? ਅਸੀਂ ਵੀ ਆ ਰਹੇ ਹਾਂ। ਦੇਖੋ, ਜੇ ਉਹਦੀ ਕੁੜੀ ਨੂੰ ਅਸੀਂ ਕੁੱਟਿਆ, ਕਦੀ ਤੰਗ ਕੀਤਾ ਹੋਏਗਾ, ਉਹਨਾਂ ਦੇ ਕੋਲ ਤਾਂ ਪਾਵਰਾਂ ਹੈ, ਪੈਸਾ ਹੈ, ਪਾਵਰਾਂ, ਸਾਡੇ ਖਿਲਾਫ ਜਾ ਸਕਦੇ ਸੀਗੇ। ਉਹ ਕਿਉਂ ਨਹੀਂ ਹੈ? 10 ਸਾਲ ਕਿਉਂ ਉਹਨਾਂ ਨੇ ਕਿਡਨੈਪ ਕਰ ਰੱਖੀ ਹੈ? ਸਾਨੂੰ ਡਾਊਟ ਹੈ ਕਿਡਨੈਪਿੰਗ ਦਾ ਤੇ ਉਹਨਾਂ ਨੇ ਕੁੜੀ ਨੂੰ ਕਿਡਨੈਪ ਹੀ ਕਰ ਰੱਖਿਆ ਹੈ। ਸਾਨੂੰ ਪੂਰਾ ਡਾਊਟ ਹੈ ਜੀ।
ਤੇ ਹੁਣ ਤੁਸੀਂ ਉਹਨਾਂ ਦੇ ਖਿਲਾਫ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਕੀਤੀਆਂ, ਬਹੁਤ ਕੀਤੀਆਂ ਹੈ। ਉੱਥੇ ਉਹਦੀ ਮਾਂ ਪਹਿਲੇ ਹੀ ਚਲੀ ਜਾਂਦੀ ਹੈ, ਕਹਿ ਦਿੰਦੀ ਹੈ ਕਿ ਤੇਰੇ ਕੋਲ ਤਾਂ ਪੈਸੇ ਨਹੀਂ ਹੈ, ਤੇਰਾ ਮੁੰਡਾ ਤੇ ਗੱਡੀ ਚਲਾਉਂਦਾ, ਤੇਰਾ ਮੁੰਡਾ ਟੈਕਸੀ ਚਲਾਉਂਦਾ ਹੈ, ਤੂੰ ਖਰੀਦ ਸਕਦੀ ਹੈ ਵਕੀਲ ਨੂੰ, ਮੇਰੇ ਚ ਪਾਵਰ ਹੈ। ਮੈਨੂੰ ਆਹਮੋ ਸਾਹਮਣੇ ਮਿਲ ਕੇ ਕੋਰਟ 'ਚ ਵੀ ਧਮਕੀਆਂ ਦਿੱਤੀਆਂ ਗਈਆਂ ਕਿੰਨੀ ਵਾਰੀ। ਅਸੀਂ ਨਾ ਇੰਨਾ ਟੌਰਚਰ ਹੋ ਚੁੱਕੇ ਨਾ ਇਹਦੀ ਮਾਂ ਕੋਲੋਂ, ਕੱਲ ਨੂੰ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਬੇਟੇ ਨੇ ਗੁੱਸੇ 'ਚ ਮੇਰੇ ਪੋਤੇ ਨੂੰ, ਉਹਦੀ ਜ਼ਿੰਮੇਵਾਰ ਕਿਰਪਾਲ ਕੌਰ, ਇਹਦਾ ਭਰਾ ਨਰਿੰਦਰ ਸਿੰਘ ਤੇ ਜਸਵਿੰਦਰ ਸਿੰਘ ਐਕਸ਼ਨ ਹੈ।
ਤੁਹਾਡਾ ਪੋਤਾ ਹੁਣ 14 ਸਾਲਾਂ ਦਾ ਏ।
ਇਹ ਕਹਿੰਦਾ ਮੈਨੂੰ ਕਹਿੰਦਾ ਵਾ ਮੇਰਾ ਪੋਤਾ ਕਿ ਮੰਮੀ, दादी तू जाने नहीं देती मेरे को, मम्मा के पास जाने नहीं देती कि मैं मम्मी वहीं पे है, जीरकपुर में ही है, यहीं रह रही है। अब ਮੈਂ ਪੋਤੇ ਨੂੰ ਕੱਲੇ ਨੂੰ, ਇੱਕ ਵਾਰੀ ਮੇਰਾ ਪੋਤਾ ਕੱਲਾ ਗਿਆ ਸੀ, ਮੇਰੀ ਕੁੜਮਣੀ ਨੇ ਕਿਹਾ ਕਿ ਮੈਂ ਜੇ ਇੱਥੇ ਦੁਬਾਰਾ ਆਪਣੀ ਮਾਂ ਨੂੰ ਲੱਭਣ ਆਇਆ ਨਾ, ਮੈਂ ਉੱਥੋਂ ਗਮਲਾ ਮਾਰ ਕੇ ਤੈਨੂੰ ਮਾਰ ਦਾਂ।
ਯਾਨੀ ਕਿ ਤੁਸੀਂ ਕਹਿੰਦੇ 9 ਸਾਲ ਹੋ ਗਏ ਨੇ ਉਹਨੂੰ ਗਈ ਨੂੰ, ਉਸ ਤੋਂ ਪਹਿਲਾਂ ਤੁਹਾਡਾ ਪੋਤਾ ਕਦੇ ਨਾਨਕੇ ਪਰਿਵਾਰ ਗਿਆ ਸੀ?
ਨਹੀਂ, ਨਹੀਂ ਗਿਆ।
ਯਾਨੀ ਕਿ ਪਹਿਲਾਂ ਤੋਂ ਨਹੀਂ ਮਿਲਦੇ ਫਿਰ?
ਨਹੀਂ ਗਿਆ। ਉਹਨੇ ਇੱਕੋ ਹੀ ਗੱਲ ਠਾਨੀ ਹੋਈ ਸੀ ਵੀ ਕਦੋਂ ਕੁੜੀ ਨੂੰ ਅਸੀਂ ਲੈ ਆਈਏ। ਉਹ ਮੇਰੀ ਨੂੰਹ ਮੈਨੂੰ ਕਹਿੰਦੀ ਹੁੰਦੀ ਸੀ, ਮੰਮੀ ਮੈਂ ਰੱਖੜੀ ਬੰਨਣ ਨਹੀਂ ਜਾਣਾ, ਮੈਨੂੰ ਨਾ ਕਹੋ ਰੱਖੜੀ ਬੰਨ੍ਹਿਆ। ਹੁਣ ਆਪਣੇ ਤਾਂ ਕਬੀਲਦਾਰੀਆਂ 'ਚ ਇਹੀ ਹੁੰਦਾ ਨਾ, ਰਿਸ਼ਤੇਦਾਰੀਆਂ ਨਾਲ ਆਪਾਂ ਮਿਲ ਮਿਲਾਪ ਰੱਖਦੇ ਆਂ ਵੀ ਚੱਲ ਰੱਖੜੀ। ਕਹਿੰਦੀ ਮੰਮੀ ਜਦੋਂ ਮੈਂ ਰੱਖੜੀ ਬੰਨਣ ਜਾਂਦੀ ਆ ਤੇ ਮੇਰੀ ਰੱਖੜੀ ਡਸਟਬਿਨ ਦੇ ਵਿੱਚ ਜਾਂਦੀ ਹੈ। ਮੈਂ ਫਿਰ ਵੀ ਕਿਹਾ ਕੋਈ ਨਹੀਂ, ਮਾਵਾਂ ਦਾ ਹੁੰਦਾ ਹੀ ਹੈ, ਚੱਲਦਾ ਹੀ ਹੈ, ਥੋੜਾ ਬਹੁਤਾ ਮਨ ਮੁਟਾਵ ਹੁੰਦੇ ਆ। ਪਰ ਕੁੜੀ ਨੂੰ ਸਾਰੀ ਅਸਲੀਅਤ ਪਤਾ ਸੀ। ਕੁੜੀ ਨੇ ਸਾਨੂੰ ਸਾਰੀਆਂ ਗੱਲਾਂ ਦੱਸੀਆਂ ਕਿ ਮੇਰੀ ਮਾਂ ਮੇਰਾ ਦੂਜਾ ਵਿਆਹ ਕਰਾਉਣਾ ਚਾਹੁੰਦੀ ਹੈ। ਔਰ ਮੇਰੇ ਕੋਲ ਇਹ ਵੀ ਸਬੂਤ ਹੈ ਕਿ ਕੁੜੀ ਦਾ ਇਹਨਾਂ ਨੇ ਵਿਆਹ ਕਰਨਾ ਵੀ ਚਾਹਿਆ, ਪਰ ਕੁੜੀ ਨੇ ਪਤਾ ਨਹੀਂ ਕਰਾਇਆ ਨਹੀਂ ਕਰਾਇਆ। ਦੇਖੋ, ਸਾਨੂੰ ਨਹੀਂ ਪਤਾ ਉਹਦਾ ਵਿਆਹ ਹੋ ਗਿਆ ਜਾਂ ਨਹੀਂ ਹੋ ਗਿਆ, ਮੈਂ ਇਹ ਵੀ ਕਹਿ ਰਹੀ ਹਾਂ। ਪਰ ਅਸੀਂ ਉੱਥੇ ਪਹੁੰਚੇ ਤੇ ਉੱਥੇ ਕੁੜੀ ਨੇ ਸਾਨੂੰ ਦੱਸਿਆ ਕਿ ਮੇਰੀ ਮੰਮੀ ਮੇਰਾ ਦੂਜਾ ਵਿਆਹ ਕਰਨਾ ਚਾਹੁੰਦੀ ਹੈ ਤੇ ਤੁਹਾਡੇ ਉੱਤੇ ਕੇਸ ਪਾਉਣਾ ਚਾਹੁੰਦੀ ਹੈ, ਕਿ ਮੈਂ ਕੇਸ ਨਹੀਂ ਪਾਣ ਦੇ ਰਹੀ, ਤੇ ਮੈਨੂੰ ਪਤਾ ਕਿ ਮੇਰਾ ਮਾਮਾ ਝੂਠੇ ਕੇਸ ਪਾਉਣਾ ਚਾਹੁੰਦਾ ਨਰਿੰਦਰ ਸਿੰਘ। ਉਹ ਇਸੇ ਕਰਕੇ ਕੁੜੀ ਕਹਿੰਦੀ ਮੈਂ ਇੱਥੇ ਆਈ ਸੀਗੀ ਮੰਮੀ, ਇਸੇ ਕਰਕੇ ਮੈਂ ਨਹੀਂ ਮਿਲ ਰਹੀ ਸੀ ਤੁਹਾਨੂੰ ਕਿ ਕੱਲ ਨੂੰ ਮੇਰੇ ਬੱਚੇ ਨੂੰ ਕੁਛ ਨਾ ਕਰ ਦੇਣ। ਉਹਨਾਂ ਨੇ ਕਹਿ ਕੇ ਰੱਖਿਆ ਕਿ ਜੇ ਤੂੰ ਉੱਥੇ ਗਈ ਵਾਪਸ ਜਾਂ ਤੂੰ ਬੱਚੇ ਨੂੰ ਮਿਲੀ, ਅਸੀਂ ਉਹਨਾਂ ਨੂੰ ਹੀ ਖਤਮ ਕਰ ਦਾਂਗੇ। ਹੁਣ ਤੇ ਉਹ ਵਸਦਾ ਪਿਆ ਬਾਹਰ, ਜਿੰਦਾ ਪਿਆ, ਚੱਲ ਰਿਹਾ, ਫਿਰ ਰਿਹਾ, ਜੋ ਵੀ ਹੈ, ਵੀ ਨਹੀਂ ਅਸੀਂ ਤੁਹਾਡੇ ਬੱਚੇ ਨੂੰ ਹੀ ਉਹ ਕਰ ਦਾਂਗੇ, ਮੈਂ ਤੇਰੇ ਬੇਟੇ ਨੂੰ ਏਦਾਂ ਕਰ ਦਾਂਗੀ। ਇਸ ਕਰਕੇ ਇਹ ਮੇਰੀ ਨੂੰਹ ਨੇ ਖੁਦ ਮੇਰੇ ਨਾਲ ਗੱਲਾਂ ਕੀਤੀਆਂ ਹੋਈਆਂ।
ਤੇ ਮਾਤਾ ਜੀ, ਤੁਸੀਂ ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਕਰਦੀ ਹਾਂ ਪ੍ਰਸ਼ਾਸਨ ਤੋਂ ਮੰਗ, ਅਸੀਂ ਹੁਣ ਕੁੰਬੜਾ ਸਾਹਿਬ ਕੋਲ ਆਏ ਹੈਗੇ ਆ, ਕੁੰਬੜਾ ਸਾਹਿਬ ਦੇ ਰਾਹੀਂ, ਤੁਹਾਡੇ ਰਾਹੀਂ ਅਗਰ ਇੱਕ ਬੱਚੇ ਨੂੰ ਉਹਦੀ ਮਾਂ ਮਿਲ ਜਾਏ, ਦੇਖੋ ਇਸ ਤੋਂ ਵੱਧ ਕੁਝ ਨਹੀਂ ਹੈ।
ਇਸ ਤੋਂ ਵੱਧ ਕੁਝ ਨਹੀਂ ਹੈਗਾ, ਹੈ ਨਾ? ਇੱਕ ਬੱਚਾ ਆਪਣੀ ਮਾਂ ਨੂੰ ਮਿਲੇਗਾ, ਉਹ ਕਦੀ ਕਦਾਈ ਮਿਲੇ, ਬਾਹਰ ਮਿਲੇ, ਸਾਨੂੰ ਨਹੀਂ ਮਿਲਣਾ। ਮੇਰਾ ਬੇਟਾ ਤਾਂ ਹੁਣ ਸਾਈਡ ਤੇ ਕਰਤਾ ਇਹਦੀ ਮਾਂ ਨੇ ਕਿ ਤੈਨੂੰ ਮਰਵਾ ਦਾਂਗੀ, ਇਹ ਕਰ ਦਾਂਗੀ। ਮੇਰੇ ਬੇਟੇ, ਮੇਰੇ ਪੋਤੇ ਨੇ ਹੁਣ ਕੇਸ ਪਾਇਆ ਕਿ ਮੈਂ ਮਾਂ ਨੂੰ ਮਿਲਣਾ ਹੈ। ਉਹਨਾਂ ਨੇ ਇੱਥੇ ਆਪਣਾ 76 ਕੋਰਟ ਤੇ ਕੇਸ ਚੱਲ ਰਿਹਾ ਸਾਡਾ, ਪਰਸੋਂ ਤਰੀਕ ਸੀ, ਇਹ ਨਹੀਂ ਪੇਸ਼ ਹੋਏ। ਤਿੰਨ ਪੇਸ਼ੀਆਂ ਇਹਨਾਂ ਨੇ ਤੋੜੀਆਂ ਹੈਗੀਆਂ, ਚੌਥੀ ਪੇਸ਼ੀ ਤੇ ਵੀ ਇਹ ਨਹੀਂ ਆਏ। ਹਾਂਜੀ, ਮੈਂ ਇਹ ਚਾਹੁੰਦੀ ਹਾਂ ਕਿ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ ਤੇ ਇਹਦੀ ਮਾਂ ਜ਼ਿੰਮੇਵਾਰ ਹੈਗੀ, ਕਿਰਪਾਲ।
ਸੋ ਤੁਸੀਂ ਦੇਖ ਸਕਦੇ ਹੋ, ਇਹ ਕਹਾਣੀ ਨਵੇਂ ਗਾਉਂ ਦੀ ਆ। ਮਾਂ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੀ ਹੈ, ਪਰ ਉਸਦੇ ਪੇਕੇ ਪਰਿਵਾਰ ਜੋ ਉਸਦੇ ਮਾਪੇ ਨੇ, ਉਹ ਬੱਚੇ ਨੂੰ ਨਹੀਂ ਮਿਲਣ ਦੇ ਰਹੇ। ਸੋ ਮਾਤਾ ਜੀ ਦੀ ਮੰਗ ਹੈ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.